Good morning all Sampoorna team ਅਤੇ ਸਾਡੇ ਸਤਿਕਾਰਯੋਗ ਸਾਰੇ ਫਾਰਮਰ ਭਰਾਵਾਂ ਨੂੰ ਮੈਂ ਇੱਕ ਵੀਡੀਓ ਦੇ ਜ਼ਰੀਏ ਫਾਰਮ ਦਿਖਾ ਰਿਹਾ, ਜਿਸ ਫਾਰਮ ਵਿੱਚ ਮੈਂ 2014 ਤੋਂ ਲਗਾਤਾਰ ਇਹ ਫੀਡ ਪਵਾ ਰਿਹਾ ਜੀ, sampoorna ਫੀਡ। ਤੇ ਇਹ ਸਾਡੇ ਦਾ ਫਾਰਮਰ ਸਦਾ ਹੀ ਸਾਡੇ ਨਾਲ ਜੁੜਿਆ ਰਿਹਾ, ਕਦੇ ਵੀ ਇਹਨਾਂ ਦਾ 11 ਸਾਲ ਦੇ ਵਿੱਚ ਕੋਈ ਗੈਪ ਨਹੀਂ। ਇਹ ਆਪਣੀ ਫੀਡ sampoorna 2014 ਤੋਂ ਲੈ ਕੇ ਅੱਜ ਤੱਕ ਪਾ ਰਹੇ ਨੇ। ਇਹ ਫਾਰਮ ਮੇਰੇ ਵੱਲੋਂ ਹੀ sampoorna ਫੀਡ ਦੇ ਨਾਲ ਜੋੜਿਆ ਗਿਆ ਸੀ ਔਰ ਅੱਜ ਤੱਕ ਚੱਲ ਰਿਹਾ ਜੀ। ਤੇ ਮੈਂ ਥੋੜ੍ਹੀ ਜਿਹੀ ਨਜ਼ਰ ਮਰਾ ਰਿਹਾ ਜੀ ਫਾਰਮ ਤੇ। ਗਾਵਾਂ ਤਲਾਬ ਦੇ ਵਿੱਚ ਆਰਾਮ ਫਰਮਾ ਰਹੀਆਂ ਜੀ। ਤੇ ਇਸ ਫਾਰਮ ਦਾ ਨਾਮ ਬਾਜਵਾ ਡੇਅਰੀ ਫਾਰਮ, ਨੇੜੇ ਸ੍ਰੀ ਚਮਕੌਰ ਸਾਹਿਬ ਇਸ ਦਾ ਨਾਮ ਹੈ ਜੀ। ਇਹ ਲਗਾਤਾਰ ਸਾਡੇ ਨਾਲ 11 ਸਾਲ ਤੋਂ ਜੁੜਿਆ ਹੋਇਆ ਜੀ। ਤੇ ਇਸ ਫਾਰਮ ਦੀ ਵਿਜ਼ਿਟ ਦੇ ਜ਼ਰੀਏ ਮੈਂ ਆਪਣੀ ਟੀਮ ਦਾ ਵੀ ਹੌਸਲਾ ਵਧਾਉਣਾ ਚਾਹੁੰਦਾ ਕਿ ਜਿਹੜਾ ਇਹ ਆਪਣੇ ਰਿਜ਼ਲਟਸ ਨੇ, ਇਹ 11 ਸਾਲ ਲਗਾਤਾਰ ਫਾਰਮ ਦਾ ਚੱਲਣਾ ਸਾਨੂੰ ਭਰੋਸਾ ਦਿਵਾਉਂਦੇ ਨੇ ਕਿ ਸਾਡੀ ਫੀਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ, ਸਾਡੇ ਫੀਡਸ ਦੇ ਰਿਜ਼ਲਟ ਅੱਛੇ ਨੇ। ਤੋ 11 ਸਾਲ ਲਗਾਤਾਰ ਚੱਲਣਾ ਵੀ ਇੱਕ ਬਹੁਤ ਬੜੀ ਮਾਣ ਵਾਲੀ ਗੱਲ ਹੈ ਫਾਰਮ ਦੀ। ਸੋ ਟੀਮ ਨੂੰ ਸਾਰੀ ਨੂੰ ਹੌਸਲੇ ਦੇ ਨਾਲ ਇਸ ਫੀਡ ਦਾ ਹੌਸਲੇ ਨਾਲ ਜਿੱਥੇ ਵੀ ਆਪਾਂ ਜਾਂਦੇ ਹਾਂ, ਕਹਿ ਸਕਦੇ ਹਾਂ ਵੀ ਅਸੀਂ ਮਾਣ ਨਾਲ ਮਹਿਸੂਸ ਕਰ ਸਕਦੇ ਹਾਂ ਵੀ ਸਾਡੇ ਜਿਹੜੇ ਫਾਰਮ ਨੇ 11 11 ਸਾਲ ਤੋਂ ਲਗਾਤਾਰ ਚੱਲ ਰਹੇ ਨੇ ਜੀ। ਤੋ ਧੰਨਵਾਦ ਜੀ ਸਾਰੀ ਟੀਮ ਦਾ। ਮੈਂ ਥੋੜ੍ਹੀ ਜਿਹੀ ਹੋਰ ਨਜ਼ਰ ਮਰਾ ਰਿਹਾ ਜੀ, ਫੀਡ ਵੀ ਦਿਖਾ ਰਿਹਾ ਜੀ ਤੁਹਾਨੂੰ ਫੀਡ ਗੋਦਾਮ ਦੇ ਵਿੱਚ।